ਗੁਰਦਾਸਪੁਰ ਦੇ ਧਾਰੀਵਾਲ ਵਿਖੇ ਤਿੰਨ ਲੋਕਾਂ ਵੱਲੋਂ ਮਹਿਲਾ ਨੂੰ ਨਸ਼ੀਲਾ ਪਦਾਰਥ ਸੁੰਘਾ ਕੇ ਲੁੱਟ ਕੀਤੀ ਗਈ। ਉਕਤ ਮਹਿਲਾ ਪਰਮਜੀਤ ਕੌਰ ਦਾ ਕਹਿਣਾ ਹੈ ਕਿ ਉਹ ਅਤੇ ਉਸ ਦਾ ਘਰਵਾਲਾ ਨਾਲ ਬੇਟੀ ਘਰ ਵਿੱਚ ਮੌਜੂਦ ਸਨ। ਇਸ ਦੌਰਾਨ ਉਹਨਾਂ ਦੇ ਘਰ ਵਿੱਚ ਤਿੰਨ ਲੋਕ, ਜਿਨ੍ਹਾਂ ਵਿੱਚੋਂ ਇੱਕ ਮਹਿਲਾ ਸੀ, ਘਰ ਦੇ ਅੰਦਰ ਆ ਗਏ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਕੁਝ ਨਸ਼ੀਲਾ ਪਦਾਰਥ ਸੁੰਘਾ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਸੁੱਧ-ਬੁੱਧ ਖੋ ਗਈ ਅਤੇ ਘਰ ਦੇ ਵਿੱਚ ਰੱਖਿਆ ਕੀਮਤੀ ਸਮਾਨ ਉਹਨਾਂ ਨੂੰ ਕੱਢ ਕੇ ਦੇਣਾ ਸ਼ੁਰੂ ਕਰ ਦਿੱਤਾ। ਆਓ ਦੇਖਦੇ ਹਾਂ ਰਿਪੋਰਟ।
ਤੇ ਉਹ ਇੱਕ ਉਹ ਮੁੰਡਾ ਆ ਆਪਣਾ ਕੀ ਨਾਮ ਹੈ, ਕਾਲੇ ਜਿਹੇ ਰੰਗ ਦਾ, ਸਲੇਟ ਕੇ, ਇੱਕ ਨਾਲ ਜਨਾਨੀ, ਲਾਲ ਉਹਦਾ ਮੂੰਹ, ਤੇ ਉਹ ਬਾਹਰ ਅੰਦਰ ਲੈ ਕੇ ਤੇ ਅੰਦਰ ਉਹਨਾਂ ਕੁਛ ਕਰਤਾ ਉਹਨਾਂ।
जब मैंने देखा ना, मैंने सोचा कि हमारी जो पोटली थी वो बड़ी थी, तो ये जो दे के गई है वो छोटी सी है। कहते कि जल्दी जल्दी से अंदर लेके जाओ। फिर वो धक्के धक्का मार के, ऐसे धक्का नहीं मारते, ऐसे मार के अंदर भेज
तूने कैमरा क्यों नहीं ऑन किया? थोड़ा दिमाग लगा तूने।
मैं अभी नहा के आई थी जस्ट, मेरे को यहाँ पे बैठ गया।
ਯਾਰ, ਇੱਕ ਮਿੰਟ ਬੰਦ ਕਰ ਲੈ।
मैं बोलने भी लगी मम्मा कुछ मत देना, और फिर भी मम्मा बार बार बाहर से लेके आए भी मम्मा ने सिर्फ
सामान कहाँ था?
ਤੇ ਕੀ ਨਾਂ ਜੀ ਆਪਣਾ, ਕਿੱਥੇ ਰਹਿੰਦੇ?
ਹਾਂਜੀ, ਇਹ ਢਿੱਲੋਂ ਹਸਪੀਟਲ ਲਾਗੇ ਰਹਿੰਦੇ ਧਾਰੀਵਾਲ।
ਹਾਂ, ਕੀ ਗੱਲ ਹੋਈ ਹੈ ਆਪਣਾ ਘਰ?
ਪਰਮਜੀਤ, ਪਰਮਜੀਤ।
ਹਾਂਜੀ, ਕੀ ਕਿਸ ਤਰ੍ਹਾਂ ਵਾਰਦਾਤ ਹੋਈ, ਕੀ ਗੱਲ ਹੋਈ?
ਜੇ ਉਹ ਆਏ ਆ ਤੇ ਉਹਨਾਂ ਨੇ ਸਾਡੇ ਉੱਤੇ ਮਤਲਬ ਵੀ ਕੁਛ ਤਰ੍ਹਾਂ ਵੀ ਦਿਮਾਗ ਨੂੰ ਕੁਛ ਕਰ ਦਿੱਤਾ ਵਾ ਤੇ ਆਪਣੇ ਆਪ ਹੀ ਅੰਦਰ ਵੜ ਗਏ ਤੇ ਮੈਂ ਆਪਣੇ ਆਪ ਹੀ ਸਮਾਨ ਕੱਢ ਕੱਢ ਕੇ ਦੇਈ ਜਾਂਦੀ ਜਿੱਦਾਂ ਮੰਗਣ ਦੇ।
ਠੀਕ ਆ, ਜੋ ਕਹਿੰਦੇ ਕਿ ਤੁਸੀਂ ਉਹ ਵੀ ਕੁਛ ਕਰ?
ਹਾਂਜੀ।
ਕੀ ਕੀ ਗੁਆਚਾ, ਕੀ ਕੀ ਤੁਹਾਡਾ, ਕੀ ਕੀ ਲੈ ਕੇ ਗਏ?
ਮੇਰਾ ਇੱਕ ਸੋਨੇ ਦਾ ਕੈਂਠਾ ਜੇ ਤੇ ਇੱਕ ਗੁੜੀਆ ਦੀ ਚੈਨੀ ਜੇ ਤੇ ਇੱਕ ਇਹਨਾਂ ਦਾ ਕੜਾ ਜੇ ਤੇ ਚਾਰ ਮੁੰਦਰੀਆਂ ਤੇ ਚਾਰ ਜੋੜੇ ਮੇਰੇ ਵਾਲੀਆਂ ਦੇ ਤੇ ਦੋ ਨਿੱਕੀਆਂ ਨਿੱਕੀਆਂ ਸੀ।
80,000 ਰੁਪਏ।
ਤੇ ਨਾਲ 80,000 ਰੁਪਈਆ।
ਕਿੰਨੇ ਜਣੇ ਆਏ ਸੀਗੇ ਉਹ?
ਤੇ ਤਿੰਨ ਜਾਣੇ।
ਤਿੰਨੋਂ ਬੰਦੇ ਸੀ ਜਾਂ ਜਨਾਨੀਆਂ ਵੀ ਨਾਲ?
ਨਹੀਂ, ਇੱਕ ਜਨਾਨੀ ਸੀ।
ਇੱਕ ਜਨਾਨੀ ਤੇ ਦੋ ਬੰਦੇ ਹੀ ਨਾਲ?
ਹਾਂਜੀ।
ਬਾਕੀ ਕੀ ਕਹਿੰਦੇ ਤੁਹਾਨੂੰ, ਕਿਸ ਤਰ੍ਹਾਂ ਕੀਤਾ ਉਹਨਾਂ ਨੇ ਫਿਰ ਸਭ?
ਉਹ ਆਣ ਕੇ ਤੇ ਬਹਿ ਗਏ ਆ ਤੇ ਇਹਨਾਂ ਨੂੰ ਪਹਿਲਾਂ ਬਾਹਰ ਬੈਠੇ, ਇਹਨਾਂ ਨੂੰ ਮੈਂ ਬਾਹਰ ਲੰਮੇ ਪਾਇਆ, ਠੀਕ ਨਹੀਂ ਸੀ ਤੇ ਠੀਕ ਮੈਂ ਕਿਹਾ ਚੱਲ ਧੁੱਪ ਸੇਕ ਲਓ 2 ਮਿੰਟ ਤੇ ਫਿਰ ਮੈਂ ਤੁਹਾਨੂੰ ਨਵਾਲਣੀ ਆ। ਤੇ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਤੇ ਗੁੜੀਆ ਨਹਾਉਂਦੀ ਸੀ ਤੇ ਮੈਂ ਵੀ ਲਾਗੇ ਬੈਠੀ ਆ ਤੇ ਆਣ ਕੇ ਤੇ ਲਾਗੇ ਬਹਿ ਗਿਆ ਵਾ ਤੇ ਲਾਗੇ ਬਹਿ ਗਿਆ ਤੇ ਇਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਠੀਕ ਕਰਨਾ, ਪਤਾ ਨਹੀਂ ਇਹਨਾਂ ਦੇ ਫੂਕ ਮਾਰੀ ਆ, ਫੂਕ ਮਾਰੀ ਆ ਤੇ ਬਾਅਦ ਚ ਆਪਣੇ ਆਪ ਇਹਨਾਂ ਨੂੰ ਠਾਲ ਕੇ ਤੇ ਅੰਦਰ ਲੈ ਗਏ ਨੇ। ਆਉਂ ਬਾਂਹ ਏਦਾਂ ਰੱਖ ਕੇ ਆਪਣੇ ਏਦਾਂ ਅੰਦਰ ਲੈ ਕੇ ਗਏ ਆ ਤੇ ਅੰਦਰ ਖੜਿਆ ਵਾ ਤੇ ਮੈਂ ਵੀ ਮਗਰੇ ਮਗਰੇ ਤੁਰ ਪਈ ਆਂ। ਮਗਰੇ ਤੁਰਨ ਦੀ ਦੇਰ ਤੇ ਬਹਿਣ ਦੀ ਦੇਰ ਅੰਦਰ ਤੇ ਅੰਦਰ ਬੈਠਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਕੁਛ ਹੈਗਾ ਸਾਰਾ ਕੁਛ ਲੈ ਆਇਆ।
ਕੀ ਕਹਿੰਦੇ ਤੁਹਾਨੂੰ ਠੀਕ ਠੀਕ ਕਰ ਦਾਂਗੇ ਆਪਾਂ?
ਹਾਂਜੀ, ਠੀਕ ਕਰ ਦਾਂਗੇ।
ਪੈਸਾ ਡਬਲ ਕਰ ਦਾਂਗੇ।
ਡਬਲ ਕਰ ਦਾਂਗੇ।
ਅੱਛਾ।
ਤੇ ਏਦਾਂ ਹੀ ਕਰ ਕਰ ਕੇ ਤੇ ਉਹਨਾਂ ਨੇ ਕਰਕੇ ਤੇ ਬਾਅਦ ਚੋਂ ਗਾਂਹ ਤੇ ਚਲ ਗਏ ਸਾਰਾ ਕੁਛ ਲੁੱਟ ਪੁੱਟ ਕੇ। ਉਹ ਤੇ ਅਸੀਂ ਬਾਅਦ ਚੋਂ ਵੇਖਿਆ ਕੁੜੀ ਨੇ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਹਾਂਜੀ।
ਮੁਲਾਜ਼ਮ ਆਏ ਸੀ ਪੁਲਿਸ ਵਾਲੇ?
ਹਾਂਜੀ।
ਕੀ ਕਹਿ ਕੇ ਗਏ?
ਉਹ ਕਹਿੰਦੇ ਆ ਕਿ ਕਰਨੇ ਆ ਕੁਛ।